ਅਕਾਲੀ ਦਲ ਦੇ ਲੀਡਰ ਤਾਂ ਆਪਣੀ ਸਰਕਾਰ ਦੀ ਸ਼ਹਿ ਨਾਲ ਨਸ਼ੇ ਦਾ ਕਾਰੋਬਾਰ ਕਰਦੇ ਹੀ ਸਨ। ਹੁਣ ਜਦੋਂ ਤੋਂ ਕੇਂਦਰ 'ਚ BJP ਦੀ ਸਰਕਾਰ ਬਣੀ ਹੈ, ਉਸ ਵੇਲੇ ਤੋਂ BJP ਲੀਡਰ ਵੀ ਨਸ਼ੇ ਦੇ ਕਾਲੇ ਕਾਰੋਬਾਰ ਨਾਲ ਜੁੜ ਗਏ ਨੇ। ਇਹ ਇਲਜ਼ਾਮ ਲਗਾਏ ਨੇ ਲੁਧਿਆਣਾ ਤੋਂ ਸਾਂਸਦ ਰਵਨੀਤ Bittu ਨੇ। ਫਿਰੋਜ਼ਪੁਰ ਦੇ ਸਾਬਕਾ BJP ਨੇਤਾ ਜਰਨੈਲ ਸਿੰਘ ਉਰਫ ਨਿਮਾਣਾ ਨੂੰ ਰਾਜਸਥਾਨ ਪੁਲਿਸ ਨੇ ਉਸਦੇ ਤਿੰਨ ਸਾਥੀਆਂ ਸਮੇਤ ਨਸ਼ੀਲੇ ਪਦਾਰਥਾਂ ਸਣੇ ਗ੍ਰਿਫਤਾਰ ਕੀਤਾ ਹੈ।
ਦੇਖੋ, ਬਹੁਤ ਦੁੱਖ ਦੀ ਗੱਲ ਆ, ਪਹਿਲਾਂ ਹੀ ਅਕਾਲੀ ਦਲ ਦੇ ਲੀਡਰ ਤਾਂ ਲਗਾਤਾਰ ਫੜੇ ਹੀ ਜਾ ਰਹੇ ਸੀ, ਪਰ ਹੁਣ ਇਹ ਲੱਗਦਾ ਵੀ BJP ਦੇ ਲੀਡਰਾਂ ਨੇ ਸੋਚਿਆ ਵੀ ਅਕਾਲੀ ਦਲ ਵਾਲਿਆਂ ਨੇ ਤਾਂ ਬਹੁਤ ਪੈਸੇ ਬਣਾ ਲਏ, ਆਹ ਸਮਾਂ ਥੋੜਾ ਰਹਿ ਗਿਆ, ਅਸੀਂ ਕਿਉਂ ਪਿੱਛੇ ਰਹਿ ਜਾਈਏ। ਤੇ ਕਿਤੇ ਨਾ ਕਿਤੇ ਉਹ ਪਹਿਲਾਂ ਇੱਥੇ ਡਰਦੇ ਸੀ, ਹੁਣ ਉਹਨਾਂ ਦੀ ਜੱਦੀ ਸੈਂਟਰ 'ਚ ਸਰਕਾਰ ਆਈ ਹੈ BJP ਦੀ ਆਪ ਦੀ, ਉਹਨਾਂ ਨੇ ਵੀ ਹੁਣ ਹੌਸਲੇ ਕਰਨੇ ਸ਼ੁਰੂ ਕਰ ਦਿੱਤੇ ਆ ਤੇ ਆਪ ਨਸ਼ੇ ਦਾ ਕਾਰੋਬਾਰ ਆ ਜਿਹੜਾ ਸੈਂਟਰ ਦੀ ਸ਼ਹਿ ਤੇ, ਅਕਾਲੀ ਦਲ ਦੀ ਸ਼ਹਿ ਤੇ ਤਾਂ ਪਹਿਲਾਂ ਕਰ ਹੀ ਰਹੇ ਸੀ ਅਕਾਲੀ ਦਲ ਦੇ ਜਿਹੜੇ ਲੀਡਰ ਸਾਹਿਬਾਨ ਸੀ, ਉਹਨਾਂ ਦੇ ਵਰਕਰ ਸਾਹਿਬਾਨ ਸੀ। ਹੁਣ ਜੱਦੀ ਸਰਕਾਰ ਸੈਂਟਰ 'ਚ BJP ਦੀ ਬਣੀ ਆ, ਉਦੋਂ ਦੇ ਜਿਹੜੇ BJP ਦੇ ਲੀਡਰ ਨੇ, BJP ਦੇ ਕਾਰਕੁਨ ਨੇ, ਉਹਨਾਂ ਨੇ ਖੁੱਲ੍ਹੇਆਮ ਇਹ ਕੰਮ ਕਰਨਾ ਸ਼ੁਰੂ ਕੀਤਾ ਤੇ ਉਹਦਾ ਨਤੀਜਾ ਤੁਹਾਡੇ ਮੂਹਰੇ ਆ ਰਿਹਾ।